ਮੈਂ ਅੱਜ ਐਲਾਨ ਕਰਨਾ ਚਾਹੁੰਦਾ, ਜਿਹੜੇ ਤੁਹਾਡੇ ਸਕੂਟਰ ਮੋਟਰਸਾਈਕਲ ਹੈ, ਸਹੀ ਮਾਇਨੇ ਤੇ ਆ ਵੀ ਗਰੀਬ ਦਾ ਹੀ ਗੱਡਾ ਹੈ। ਆਪਣੀ ਸਰਕਾਰ ਲਿਆ ਦਿਓ, ਇਹਦੇ ਤੇ ਵੀ ਕੋਈ ਟੈਕਸ ਨਹੀਂ ਲੱਗੂਗਾ। ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਇੰਨਾ ਸੋਹਣਾ ਪੰਜਾਬ ਚੱਲੀ ਜਾਂਦਾ ਸੀ, ਸਾਰਾ ਕੁਝ ਹੀ ਰੁਕ ਗਿਆ, ਸਾਰਾ ਕੁਝ ਹੀ ਟੁੱਟ ਗਿਆ। ਮੈਂ ਜਦੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਜਾਂਦਾ, ਕਿੰਨਾ ਖੂਬਸੂਰਤ ਬਣਾਇਆ ਸੀ ਗੁਰੂ ਦੀ ਨਗਰੀ, ਵਧੀਆ ਗੇਟ ਬਣਾਏ, ਸੜਕਾਂ ਬਣਾਈਆਂ, ਵਿਰਾਸਤੀ ਮਾਰਗ ਬਣਾਇਆ, ਪੁਲ ਬਣਾਏ, ਸਾਰਾ ਕੁਝ ਬਣਾਇਆ ਉਹਨਾਂ ਸਰਕਾਰ ਦਾ, ਆਪਣੀ ਸਰਕਾਰ ਦੇ ਦੌਰਾਨ। ਅੱਜ ਉੱਥੇ ਜਾਓ, ਟੋਏ ਪਏ ਆ, ਬੂਟੇ ਸੁੱਕ ਗਏ ਆ, ਰੰਗ ਵੀ ਨਹੀਂ ਹੋਏ, ਸੜਕਾਂ ਟੁੱਟ ਗਈਆਂ, ਕੰਧਾਂ ਟੁੱਟੀਆਂ ਪਈਆਂ। ਵਿਰਾਸਤੀ ਮਾਰਗ ਇੰਨਾ ਸੋਹਣਾ ਸੀ, ਅੱਜ ਕੁੱਤੇ ਤੁਰੇ ਫਿਰਦੇ ਆ ਉੱਥੇ, ਗੰਦ ਪਿਆ, ਕੋਈ ਚੱਕਣ ਵਾਲਾ ਨਹੀਂ, ਕਿਉਂਕਿ ਦਿਲ 'ਚ ਉਹਨਾਂ ਦੇ ਦਰਦ ਨਹੀਂ ਹੈ। ਮੈਂ ਤਾਂ ਹਰ ਸੋਮਵਾਰ ਆਉਂਦਾ ਸੀ, ਆਪ ਖੜ ਕੇ ਦੇਖਦਾ ਸੀ, ਵੱਡੇ ਬਾਦਲ ਸਾਹਿਬ ਆਉਂਦੇ ਸੀ। ਆਪਣੇ ਤਰਨ ਤਾਰਨ ਸਾਹਿਬ ਦੇਖੋ, ਤੁਹਾਡੇ ਆਪਣੇ ਸ਼ਹਿਰ ਦੇਖੋ, ਪਹਿਲੇ ਕੀ ਹਾਲ ਸੀ। ਵੱਡੇ ਬਾਦਲ ਸਾਹਿਬ ਨੇ ਫੈਸਲਾ ਕੀਤਾ, ਪੰਥੀ ਪਾਰਟੀ ਨੇ ਫੈਸਲਾ ਕੀਤਾ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਆਪਣੇ ਗਏ ਹੈ, ਕਿਹੜੇ ਸ਼ਹਿਰਾਂ 'ਚ ਗਏ ਹੈ, ਉਹਨਾਂ ਸ਼ਹਿਰਾਂ ਤੇ ਪਿੰਡਾਂ ਨੂੰ ਪੂਰਾ ਡਿਵੈਲਪ ਕਰਕੇ ਦੇਣਾ ਹੈ। ਵੱਡੇ ਬਾਦਲ ਸਾਹਿਬ ਨੇ ਘੱਟ ਤੋਂ ਘੱਟ 500-700 ਕਰੋੜ ਰੁਪਇਆ ਕੱਲੇ ਉਹ ਸ਼ਹਿਰਾਂ ਤੇ ਮੰਡ ਪਿੰਡਾਂ 'ਚ ਲਾਇਆ ਜਿੱਥੇ ਆਪਣੇ ਗੁਰੂ ਸਾਹਿਬ ਦੇ ਚਰਨ ਪਏ ਹੈ। ਤਾਂ ਤੁਸੀਂ ਤਲਵੰਡੀ ਸਾਬੋ ਜਾ ਕੇ ਦੇਖੋ ਪਹਿਲੇ ਕੀ ਹੁੰਦਾ ਸੀ, ਅੱਜ ਕਿੰਨਾ ਖੂਬਸੂਰਤ ਸ਼ਹਿਰ ਬਣਾਤਾ। ਅਨੰਦਪੁਰ ਸਾਹਿਬ ਜਾ ਕੇ ਦੇਖੋ ਪਹਿਲੇ ਕੀ ਹੁੰਦਾ ਸੀ ਤੇ ਬਾਦਲ ਸਾਹਿਬ ਨੇ ਕਿਵੇਂ ਬਣਾਇਆ। ਤਰਨ ਤਾਰਨ ਸਾਹਿਬ 'ਚ ਮੇਰੀ ਡਿਊਟੀ ਲੱਗੀ ਸੀ, 175 ਕਰੋੜ ਰੁਪਇਆ ਮੈਂ ਲਾ ਕੇ ਕੰਮ ਸ਼ੁਰੂ ਕਰਾਇਆ। ਮੇਰਾ ਤਾਂ ਮਨ ਸੀ ਘੱਟ ਤੋਂ ਘੱਟ 200-300 ਕਰੋੜ ਹੋਰ ਲਾਉਣਾ, ਸਰਕਾਰ ਆਪਣੀ ਚਲੀ ਗਈ। ਤੁਸੀਂ ਆਪਣੇ ਨੌਜਵਾਨ ਬੈਠੇ ਆ, ਹਰ ਸਾਲ ਵਰਲਡ ਕੱਪ ਕਬੱਡੀ ਕਰਾਉਂਦੇ ਸੀ, ਆ ਪਿੰਡਾਂ ਦੀ ਖੇਡ ਸੀ, ਕਰੋੜਾਂ ਦੀ ਕਰਦੀ। ਅੱਜ ਜਿਹੜੇ ਕਬੱਡੀ ਦੇ ਪਿੰਡਾਂ 'ਚ ਪਲੇਅਰ ਹੈ, ਦੇਖੋ ਉਹਨਾਂ ਨੂੰ ਇੰਨਾ ਹੌਸਲਾ ਹੋਇਆ, ਹੁਣ ਉਹ 20-20, 30-30 ਲੱਖ ਕਮਾਉਣ ਵੀ ਲੱਗ ਗਏ ਇੰਨੇ ਟੂਰਨਾਮੈਂਟ ਕੀਤੇ। ਪਹਿਲਾਂ ਕੌਣ ਪੁੱਛਦਾ ਸੀ ਕਬੱਡੀ ਨੂੰ? ਜਿਸ ਦਿਨ ਸਰਕਾਰ ਗਈ, ਕਬੱਡੀ ਵਰਲਡ ਕੱਪ ਬੰਦ, ਸਾਰੇ ਕੱਪ ਬੰਦ। ਮੈਂ ਪਸ਼ੂ ਮੇਲੇ ਕਰਾਉਂਦਾ ਸੀ, ਮਕਸਦ ਇੱਕ ਸੀ ਕਿ ਜਾਨਵਰਾਂ ਦੇ ਵਿੱਚ ਪਿਆਰ ਆਪਣੇ ਲੋਕਾਂ ਦਾ, ਜੇ ਘਰੇ ਜਾਨਵਰ ਰੱਖਣਗੇ ਪੈਸੇ ਦਾ ਵੀ ਸਾਧਨ ਬਣਦਾ ਹੈ। ਦੇਖੋ ਕਿੰਨੀ ਬਰੀਡ ਵੱਧ ਗਈ, ਆਪਣੀ ਕੁਆਲਿਟੀ ਕਿੰਨੀ ਵਧੀ, ਇਨਾਮ ਦਿੰਦੇ ਸੀ। ਪਰ ਸਾਰਾ ਕੁਝ ਹੀ ਬੰਦ ਹੈ। ਜੇ ਵਾਪਸ ਉਹ ਦਿਨ ਲਿਆਉਣੇ ਹੈ, ਜੇ ਵਾਪਸ ਤੁਸੀਂ ਆਟਾ ਦਾਲ, ਸ਼ਗਨ, pension, SC scholarship, medical card, ਜੇ ਵਾਪਸ ਕਬੱਡੀ ਕੱਪ, ਪਸ਼ੂ ਮੇਲੇ, ਨਾਲੇ ਐਤਕੀਂ ਤੇ ਮੈਂ ਇੱਕ ਹੋਰ ਐਲਾਨ ਕਰਦਾ, ਜਿੰਨੀਆਂ ਵਿਰਾਸਤੀ ਖੇਡਾਂ, ਜਿਵੇਂ ਆਪਣੇ ਲੁਧਿਆਣੇ ਵਿੱਚ ਉਹ ਬੈਲਾਂ ਦੀ ਰੇਸਾਂ ਹੁੰਦੀਆਂ, ਕਿਲ੍ਹਾ ਰਾਏਪੁਰ ਵਿੱਚ ਜਿਵੇਂ ਹੁਣ ਘੋੜਿਆਂ ਦਾ, ਮੈਂ ਦੱਸਣਾ ਚਾਹਣਾ, ਮਾਰਵਾੜੀ ਘੋੜੇ ਆਪਣੇ ਪਿੰਡਾਂ 'ਚ ਹੈ। ਮੈਂ ਸਟੇਡੀਅਮ ਬਣਾਉਂਗਾ, ਆਪਣਾ ਰੇਸ ਕੋਰਸ ਬਣਾਵਾਂਗੇ, ਜਿੱਥੇ ਹਰ Saturday, Sunday, Monday, Friday, Saturday, Sunday ਰੇਸਾਂ ਹੋਣਗੀਆਂ ਤੇ ਕਰੋੜ ਕਰੋੜ ਰੁਪਏ ਦੇ ਇਨਾਮ ਹੋਣਗੇ, ਜਿਹਦੇ ਕਰਕੇ ਲੋਕੀ ਜਾਣਗੇ। ਆ ਜਿਹੜੇ ਕਬੂਤਰਾਂ ਦੀ ਰੇਸਾਂ ਹੁੰਦੀਆਂ ਆਪਣੇ ਪੰਜਾਬ 'ਚ, ਲੋਕੀ ਬੜੇ ਸ਼ੌਕ ਹੈ। ਕੁੱਤਿਆਂ ਦੀ ਰੇਸਾਂ ਹੁੰਦੀਆਂ ਆਪਣੇ ਪਿੰਡਾਂ 'ਚ, ਪੇਂਡੂ ਲੋਕਾਂ ਵਿੱਚ ਜਜ਼ਬਾ ਹੈ। ਸਰਕਾਰ ਬਣਾ ਦਿਓ, ਕਰੋੜਾਂ ਦੇ ਬਣਾ ਦਾਂਗੇ ਸਾਰੇ।